ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਸੂਜੀ ਦਾ ਕੇਕ। ਤੇ ਇੱਥੇ ਮੈਂ 1 ਕੱਪ ਸੂਜੀ ਲਈ ਸੀ। ਸੂਜੀ ਨੂੰ ਆਪਾਂ ਛਾਣ ਲਿਆ। ਗਰਮੀ ਦੇ ਦਿਨ ਹੈ ਤੇ ਸੂਜੀ ਨੂੰ ਆਪਾਂ ਜ਼ਰੂਰ ਛਾਣ ਕੇ ਪਾਵਾਂਗੇ। ਤੇ ਇੱਥੇ ਇੱਕ ਮੈਂ ਬੋਲ ਲਿਆ ਸੀ ਤੇ ਇਹਦੇ ਵਿੱਚ ਆਪਾਂ ਸੂਜੀ ਨੂੰ ਪਾ ਦੇਵਾਂਗੇ। 1 ਕੱਪ ਹੀ ਮੈਂ ਇੱਥੇ ਸ਼ੱਕਰ ਦਾ ਲਿਆ ਸੀ। ਆਪਾਂ ਸ਼ੱਕਰ ਪਾ ਕੇ ਕੇਕ ਬਣਾ ਕੇ ਤਿਆਰ ਕਰਾਂਗੇ। ਤੇ ਸੇਮ ਕੱਪ ਦਾ ਮੈਂ ਨਾਪ ਲਵਾਂਗੀ। 1 ਕੱਪ ਹੀ ਆਪਾਂ ਦਹੀਂ ਦਾ ਲਿਆ ਸੀ। ਇੱਥੇ ਪਾਵਾਂਗੇ ਜੀ 1 ਚਮਚਾ ਆਪਾਂ ਇਲਾਚੀ ਪਾਊਡਰ, ਤੇ ਇਲਾਚੀ ਪਾਊਡਰ ਦਾ ਆਪਾਂ ਫਲੇਵਰ ਦਵਾਂਗੇ ਕੇਕ ਵਿੱਚ। ਤੇ ਇੱਥੇ ਲਿਆ ਜੀ ਆਪਾਂ ਆਇਲ, ਤੇ ਆਇਲ ਨੂੰ ਪਾ ਦੇਵਾਂਗੇ। ਤੇ ਇੱਥੇ ਲਿਆ ਆਪਾਂ ਦੁੱਧ, ਤੇ ਦੁੱਧ ਵਿੱਚ ਪਾ ਦੇਵਾਂਗੇ। ਤੇ ਦੁੱਧ ਆਪਾਂ ਜ਼ਿਆਦਾ ਨਹੀਂ ਪਾਉਣਾ, ਜੇ ਲੋੜ ਪਏਗੀ ਆਪਾਂ ਫੇਰ ਦੁੱਧ ਨੂੰ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਫੈਂਟ ਕੇ ਤੇ ਤਿਆਰ ਕਰ ਦੇਵਾਂਗੇ। ਬਹੁਤ ਵਧੀਆ ਅਸੀਂ ਇਹਨੂੰ ਮਿਕਸ ਕਰ ਦਿੱਤਾ ਸੀ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਜਿਹੜੀ ਸੂਜੀ ਉਹ ਫੁੱਲ ਜੇਗੀ। ਇੱਥੇ ਲਿਆ ਆਪਾਂ ਕੇਕ ਟੀਨ, ਤੇ ਕੇਕ ਟੀਨ ਨੂੰ ਆਪਾਂ ਗਰੀਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਬਟਰ ਪੇਪਰ ਲਾ ਦੇਵਾਂਗੇ। ਬਟਰ ਪੇਪਰ ਨੂੰ ਵੀ ਆਪਾਂ ਇਹਨੂੰ ਘਿਓ ਦੇ ਨਾਲ ਇਹਨੂੰ ਗਰੀਸ ਕਰ ਦੇਵਾਂਗੇ। ਬੈਟਰ ਨੂੰ ਚੈੱਕ ਕਰ ਲਵਾਂਗੇ ਹੁਣ ਅਸੀਂ। ਤੇ ਬੈਟਰ ਫੁੱਲ ਕੇ ਤਿਆਰ ਹੋ ਗਿਆ ਆ। ਤੇ ਇੱਥੇ ਹੁਣ ਪਾ ਦੇਵਾਂਗੇ ਆਪਾਂ ਡਰਾਈ ਫਰੂਟ ਕੱਟੇ ਸੀ, ਤੇ ਟੂਟੀ ਫਰੂਟੀ ਨੂੰ ਮੈਂ ਪਾ ਦੇਵਾਂਗੀ ਇੱਥੇ। ਨਾਲ ਹੀ ਪਾ ਦੇਵਾਂਗੇ ਥੋੜਾ ਜਿਹਾ ਇੱਥੇ ਆਪਾਂ ਬੇਕਿੰਗ ਸੋਡਾ। ਤੇ ਇੱਥੇ ਅੱਧੇ ਚਮਚੇ ਤੋਂ ਮੈਂ ਘੱਟ ਲਿਆ ਸੀ ਬੇਕਿੰਗ ਪਾਊਡਰ। ਤੇ ਇਹ ਦੋਨੇ ਚੀਜ਼ਾਂ ਪਾ ਕੇ ਤੇ ਉੱਪਰ ਆਪਾਂ ਥੋੜਾ ਜਿਹਾ ਦੁੱਧ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਬੈਟਰ ਨੂੰ ਮਿਕਸ ਕਰ ਦਿੱਤਾ ਸੀ ਤੇ ਬੈਟਰ ਬਹੁਤ ਵਧੀਆ ਬਣ ਗਿਆ। ਤੇ ਹੁਣ ਆਪਾਂ ਇਹਨੂੰ ਕੇਕ ਟੀਨ ਦੇ ਵਿੱਚ ਪਾ ਦੇਵਾਂਗੇ। ਇੱਥੇ ਲਏ ਜੀ ਆਪਾਂ ਬਦਾਮ, ਕਾਜੂ, ਪਿਸਤਾ ਤੇ ਅਖਰੋਟ। ਇਹ ਡਰਾਈ ਫਰੂਟ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਉੱਪਰ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਲਗਾ ਦੇਵਾਂਗੇ।
ਇਹਨਾਂ ਦੀ ਆਪਾਂ ਇਸ ਤਰ੍ਹਾਂ ਇਹਨਾਂ ਦੀ ਸਜਾਵਟ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚ ਪ੍ਰੀ ਹੀਟ ਹੋਣ ਦੇਵਾਂਗੇ। ਕੜਾਹੀ ਨੂੰ ਮੈਂ ਪਹਿਲੇ ਹੀ ਪ੍ਰੀ ਹੀਟ ਹੋਣ ਰੱਖ ਦਿੱਤਾ ਸੀ ਤੇ ਹੁਣ ਇਹਦੇ ਵਿੱਚ ਆਪਾਂ ਕੇਕ ਟੀਨ ਰੱਖ ਦੇਵਾਂਗੇ ਤੇ ਲੋ ਫਲੇਮ ਤੇ 15-20 ਮਿੰਟ ਵਾਸਤੇ ਆਪਾਂ ਇਹਨੂੰ ਪਕਾ ਲਵਾਂਗੇ। ਚੈੱਕ ਕਰ ਲਵਾਂਗੇ, ਕੇਕ ਨੂੰ 20 ਮਿੰਟ ਹੋ ਗਏ ਸੀ। ਕੇਕ ਨੂੰ ਆਪਾਂ ਥੋੜੀ ਦੇਰ ਵਾਸਤੇ ਹੋਰ ਥੋੜਾ ਜਿਹਾ ਆਪਾਂ ਪਕਾ ਲਵਾਂਗੇ। ਜਿਹੜਾ ਇੰਜ ਕਰਦ ਹੈਗੀ, ਕਰਦ ਪੂਰੀ ਕਲੀਨ ਨਹੀਂ ਗੀ ਹੋਈ ਵੀ। ਕੇਕ ਨੂੰ ਚੈੱਕ ਕਰ ਲਵਾਂਗੇ, 2 ਕੁ ਮਿੰਟ ਵਾਸਤੇ ਹੋਰ ਮੈਂ ਇਹਨੂੰ ਪਕਾ ਲਿਆ ਸੀ। ਹੁਣ ਆਪਣੀ ਨਾਈਫ ਕਲੀਨ ਹੈ ਤੇ ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚੋਂ ਬਾਹਰ ਕੱਢ ਲਵਾਂਗੇ ਕੇਕ ਨੂੰ। ਤੇ ਤੁਸੀਂ ਕੇਕ ਦੇਖ ਸਕਦੇ, ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ ਏ। ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਵਾਂਗੇ। ਕੇਕ ਨੂੰ ਅਸੀਂ ਠੰਡਾ ਕਰ ਲਿਆ ਸੀ ਤੇ ਕੇਕ ਨੂੰ ਹੁਣ ਆਪਾਂ ਕੇਕ ਟੀਨ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਤੇ ਸਾਈਡਾਂ ਤੋਂ ਆਪਾਂ ਕਰਦ ਦੇ ਨਾਲ ਇਹਨੂੰ ਛੁਡਾ ਦੇਵਾਂਗੇ। ਹੁਣ ਮੈਂ ਇੱਥੇ ਪਲੇਟ ਲਈ ਸੀ ਤੇ ਪਲੇਟ ਦੇ ਵਿੱਚ ਆਪਾਂ ਇਸ ਤਰ੍ਹਾਂ ਨੂੰ ਮੂਧਾ ਮਾਰ ਕੇ ਤੇ ਜਿਹੜਾ ਕੇਕ ਟੀਨ ਹੈ ਉਹ ਵੀ ਕਲੀਨ ਹੈ ਤੇ ਬਟਰ ਪੇਪਰ ਨੂੰ ਲਾ ਦੇਵਾਂਗੇ। ਤੇ ਤੁਸੀਂ ਕੇਕ ਦੇਖ ਸਕਦੇ ਕਿੰਨਾ ਵਧੀਆ ਬਣ ਕੇ ਤਿਆਰ ਹੋ। ਤੇ ਤੁਸੀਂ ਕੇਕ ਦੇਖ ਸਕਦੇ ਕਿੰਨਾ ਵਧੀਆ, ਬਹੁਤ ਵਧੀਆ ਇਹ ਬਣਿਆ ਕੇਕ, ਨਰਮ ਨਰਮ ਕੇਕ ਬਣ ਕੇ ਤਿਆਰ ਹੋਇਆ ਆ। ਤੇ ਸਾਈਡਾਂ ਵੀ ਪੂਰੇ ਤਰੀਕੇ ਦੇ ਨਾਲ ਇਹ ਪੱਕ ਚੁੱਕੀਆਂ ਆ, ਬਰਾਊਨ ਹੋ ਗਈਆਂ ਸਾਈਡਾਂ ਵੀ, ਤੇ ਬਹੁਤ ਵਧੀਆ ਕੇਕ ਬਣ ਕੇ ਤਿਆਰ ਹੋਇਆ। ਤੇ ਜੇ ਤੁਹਾਨੂੰ ਸਾਡੇ ਕੇਕ ਦੀ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।